ਵਾਹਿਗੁਰੂ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨ ਆਸਰੀ ਮਹੱਲਾ ਪਹਿਲਾ ਕਰ ਦੁਜਾ ਅਸ਼ਟ ਪਦੀਆਂ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਗੁਰਸਾਗਰ ਰਤਨੀ ਭਰਪੂਰੇ ਅਮਰਿਤ ਸੰਤ ਚੁਗ ਹੈ ਨਹੀਂ ਦੂਰੇ ਗੁਰਸਾਗਰ ਰਤਨੀ ਭਰਪੂਰੇ ਅਮਰਿਤ ਸੰਤ ਚੁਗ ਹੈ ਨਹੀਂ ਦੂਰੇ ਹਰ ਰਸ ਚੋਗ ਚੁਗ ਹੈ ਪ੍ਰਭ ਭਾਵੇ ਸਰਵਰ ਮਹਿ ਹੰਸ ਪ੍ਰਾਨ ਪਤ ਪਾਵੈ ਕਿਆ ਬਗਬਪੁੜਾ ਚਪੜੀ ਨਾਏ ਕੀਚੜ ਅਡੂਪੈ ਮੈ ਨਾ ਜਾਇ ਰਾਉ ਰਖ ਰਖ ਚਰਨ ਤਰੇ ਵਿਚਾਰੀ ਧੂਮਦਾ ਛੋੜ ਪਹਿ ਨਿਰੰਕਾਰੀ ਮੁਗਤ ਪਦਾਰਥ ਹਰ ਰਸ ਚਾਖੇ ਆਗਣ ਜਾਣ ਰਹੇ ਗੁਰ ਰਾਖੇ ਸਰਵਰ ਹੰਸਾ ਛੋੜ ਨ ਜਾਏ ਪ੍ਰੇਮ ਪਦਤ ਕਰ ਸਹਿਜ ਸੁਮਾਏ ਸਰਵਰ ਮਹਿ ਹੰਸ ਹੰਸੁ ਮਹਿ ਸਾਗਰ ਅਕਅਰਥ ਕਥਾ ਗੁਰਬਚਨੇ ਆਦਰ ਸੋਨ ਮੰਡਲ ਇੱਕ ਜੋਗੀ ਵੈਸੇ ਨਾਰ ਨਾ ਪੁਰਖ ਕਹੋ ਕੋ ਕੈਸੇ ਤਰੀ ਪਾਵਣ ਦੇ ਹੋ ਤਰਹਿ ਜੁ ਬਲਾਈ ਸੋਨਰਨਾਥ ਸਕੇ ਸਰਣਾਈ आनंद मूलेय नाद धारी गुरुमुख पंत सहग विचारी भगत वछल पै काटण हारे हम बार मिले पग धारी आनक जतन कर काल सुताए ਮਰਨ ਦਿਖਾਈ ਬੰਦਰ ਮਹ ਆਏ ਜਨਮ ਪਦਾਰਥ ਨੂੰ ਤਾ ਖੋਵੇ ਆਪਣਾ ਤੀਨਸ ਬ੍ਰਹਮ ਬ੍ਰਹਮ ਰੂਵੇ ਕਹਿ ਤੂੰ ਪੜ ਤਾ ਸੁਣ ਤਾ ਏਕ ਤੀਰਥ ਧਰਮ ਧਰਨੀ ਧਰਪੀਕ ਜਤ ਸਤ ਸੰਤੁਸ਼ੰਗ ਮਰਦੇ ਸਮਾਏ ਚੌਥੇ ਪਦ ਕੋ ਜੇ ਮਨ ਭਤੀ ਆਏ ਸੱਚੇ ਨਿਰਮਲ ਮੈ ਨ ਲਾਗੇ ਗੁਰ ਕੈ ਸ਼ਬਦ ਪਰਮ ਭੋ ਭਾਗੇ ਸੂਰਤ ਮੂਰਤ ਆਗ ਅਨੂਪ ਨਾਨਕ ਜਾਚੈ ਸੱਚ ਸਰੂਪ ਸੂਰਤ ਮੂਰਤ ਆਦ ਅਨੂਪ ਨਾਨਕ ਜਾਚੈ ਸੱਚ ਸਰੂਪ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ